ਕੱਲ ਪੂਰੇ ਪੰਜਾਬ ਦੇ ਵਿੱਚ ਮੌਕ ਡਰਿੱਲ ਹੋਣ ਵਾਲੀ ਹੈ। ਜੇ ਅਸੀਂ ਸ਼ਹਿਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਮੌਕ ਡਰਿੱਲ ਨੂੰ ਲੈ ਕੇ ਜਿਹੜੀਆਂ ਡਾਇਰੈਕਸ਼ਨਸ ਨੇ, ਉਹ ਜਾਰੀ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ, ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸੈਣੀ ਵੱਲੋਂ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਤੋਂ ਬਾਅਦ ਇੱਕ ਫੈਸਲਾ ਨਿਕਲ ਕੇ ਸਾਹਮਣੇ ਆਇਆ ਕਿ ਕੱਲ 7 ਤਰੀਕ ਨੂੰ ਯਾਨੀ ਕਿ ਮੌਕ ਡਰਿੱਲ ਹੋਵੇਗੀ, ਜਿਸ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਹੈ ਜਿਹੜਾ ਪੂਰਾ ਬਲੈਕ ਆਊਟ ਹੋਵੇਗਾ। ਤੁਹਾਨੂੰ ਦੱਸ ਦਈਏ ਕਿ 4 ਵਜੇ ਦੇ ਕਰੀਬ ਕੱਲ ਸਾਇਰਨਸ ਵੱਜਣੇ ਸ਼ੁਰੂਆਤ ਹੋ ਜਾਵੇਗੀ, ਜਿਸ ਦੇ ਬਾਅਦ ਕਿ ਸਾਨੂੰ ਜੋ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ ਉਹ ਦੱਸ ਦਿੰਦੇ ਆ ਕਿ ਜੇਕਰ ਅਸੀਂ ਉੱਚੀ ਇਮਾਰਤ ਤੇ ਬੈਠੇ ਹਾਂ ਤਾਂ ਸਾਨੂੰ ਜ਼ਰੂਰ ਕਿਤੇ ਪੇੜ ਦੇ ਲਾਗੇ ਜਾਂ ਖੁੱਲੀ ਮਿੱਟੀ ਵਾਲੀ ਜਗ੍ਹਾ ਤੇ ਆ ਕੇ ਸਾਨੂੰ ਬੈਠ ਜਾਣਾ ਚਾਹੀਦਾ, ਲੇਟ ਜਾਣਾ ਚਾਹੀਦਾ, ਕਿਉਂਕਿ ਇਹ ਜਿਹੜੀ ਜੰਗ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਹੁੰਦੀਆਂ ਨੇ, ਉਸ ਨੂੰ ਮੁਕੰਮਲ ਰੂਪ ਦੇ ਵਿੱਚ ਤਿਆਰ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਪਹਿਲਗਾਮ ਦੀ ਘਟਨਾ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇੱਕ ਜੰਗ ਦਾ ਜਿਹੜਾ ਮਾਹੌਲ ਹੈ ਉਹ ਜ਼ਰੂਰ ਬਣਿਆ ਹੋਇਆ ਤੇ ਮਗਰ ਹੁਣ ਪੰਜਾਬ ਦੇ ਵਿੱਚ ਵੀ ਇਸ ਦੀ ਤਿਆਰੀਆਂ ਜਿਹੜੀਆਂ ਉਹ ਮੁਕੰਮਲ ਹੋਣੀਆਂ ਚਾਲੂ ਹੋ ਚੁੱਕੀਆਂ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰ ਰਹੇ ਹਾਂ ਤੇ ਅੰਮ੍ਰਿਤਸਰ ਸ਼ਹਿਰ ਦੇ ਡੀਸੀ ਸਾਕਸ਼ੀ ਸੈਣੀ ਵੱਲੋਂ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਦੇ ਵਿੱਚ ਕਈ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਸਾਨੂੰ ਪਾਲਣਾ ਕਰਨੀ ਪਏਗੀ। ਫਿਲਹਾਲ ਗੱਲ ਕਰੀਏ ਤਾਂ ਕੱਲ 4 ਵਜੇ ਦੇ ਕਰੀਬ ਸਾਇਰਨਸ ਵੱਜਣੇ ਚਾਲੂ ਹੋ ਜਾਣਗੇ ਅਤੇ ਰਾਤ 10 ਵਜੇ ਦੇ ਕਰੀਬ ਜਿਹੜਾ ਹੈ ਪੂਰਾ ਅੰਮ੍ਰਿਤਸਰ ਜਿਹੜਾ ਹੈ ਉਸ ਨੂੰ ਬਲੈਕ ਆਊਟ ਕੀਤਾ ਜਾਏਗਾ। ਬਲੈਕ ਆਊਟ ਤੋਂ ਭਾਵ ਹੈ ਕਿ ਜੇਕਰ ਸਾਡੇ ਘਰ ਦੀਆਂ ਲਾਈਟਸ ਜਗ ਰਹੀਆਂ ਤਾਂ ਉਸ ਨੂੰ ਬੰਦ ਕੀਤਾ ਜਾਵੇ, ਜੇਕਰ ਮੋਮਬੱਤੀ ਵੀ ਜਗ ਰਹੀ ਹੈ, ਕਿਸੇ ਅੱਗ ਜਲਾਈ ਹੈ, ਉਸ ਨੂੰ ਬੰਦ ਕੀਤਾ ਜਾਵੇ, ਕਿਉਂਕਿ ਪੂਰਾ ਬਲੈਕ ਆਊਟ ਕਰਨ ਦਾ ਜਿਹੜਾ ਆਦੇਸ਼ ਹੈ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸੈਣੀ ਹੁਣਾਂ ਵੱਲੋਂ ਦਿੱਤਾ ਗਿਆ। ਤੇ ਕੱਲ ਹੁਣ ਦੇਖਣਾ ਹੋਵੇਗਾ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ ਜੰਗ ਤੋਂ ਪਹਿਲਾਂ ਜੋ ਮੁਕੰਮਲ ਰੂਪ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉਸ ਦਾ ਅਸਰ ਕਿੰਨਾ ਕੁ ਦਿਖਾਈ ਦਿੰਦਾ, ਕਿਉਂਕਿ ਪੂਰੇ ਇੱਕ ਡਾਇਰੈਕਸ਼ਨ ਦਿੱਤੀਆਂ ਗਈਆਂ ਨੇ। ਜੇਕਰ ਡੀਸੀ ਮੈਮ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਤਰੀਕੇ ਦੀ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਜੰਗ ਦੇ ਜਿਹੜੇ ਆਸਾਰ ਬਣ ਰਹੇ ਨੇ, ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਨੇ ਉਸ ਨੂੰ ਵੇਖਦੇ ਹੋਏ ਜਿਹੜਾ ਕੱਲ ਮੌਕ ਡਰਿੱਲ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ। ਇੱਕ ਤਰ੍ਹਾਂ ਦਾ ਰਿਆਜ਼ ਹੈ, ਇੱਕ ਤਰ੍ਹਾਂ ਦੀ ਪ੍ਰੈਕਟਿਸ ਹੈ ਕਿ ਜੰਗ ਜੇਕਰ ਲੱਗਦੀ ਹੈ ਤਾਂ ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਨੇ ਉਸ ਨੂੰ ਕਰ ਲਿੱਤਾ ਜਾਵੇ। ਉਸ ਤਹਿਤ ਜਿਹੜੀਆਂ ਹਦਾਇਤਾਂ ਦਿੱਤੀਆਂ ਹੋਈਆਂ, ਉਹਨਾਂ ਹਦਾਇਤਾਂ ਦੇ ਵਿੱਚੋਂ ਕੱਲ 4 ਵਜੇ ਸਾਇਰਨਸ ਵੱਜੇਗਾ ਤੇ ਜਿਸ ਤੋਂ ਬਾਅਦ ਸਾਨੂੰ ਪੂਰਾ ਅਲਰਟ ਮੋਡ ਦੇ ਵਿੱਚ ਰਹਿਣਾ ਪਵੇਗਾ ਤੇ ਉਸ ਤੋਂ ਬਾਅਦ ਰਾਤ 10 ਵਜੇ ਦੇ ਕਰੀਬ ਜਿਹੜੇ ਘਰ ਦੀਆਂ ਜਿਹੜੀਆਂ ਲਾਈਟ ਹੈ, ਜੇਕਰ ਸੀਸੀਟੀਵੀ ਦੀਆਂ ਲਾਈਟ ਜਾਣ ਤੋਂ ਬਾਅਦ ਜਾਂਦੀਆਂ ਨੇ, ਉਹਨਾਂ ਨੂੰ ਵੀ ਬੰਦ ਕੀਤਾ ਜਾਵੇ, ਕਿਉਂਕਿ ਇਹ ਬਲੈਕ ਆਊਟ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਸਾਡਾ ਭਾਰਤ ਦੇਸ਼ ਹੈ ਜਿਹੜਾ ਉਹ ਮੁਕੰਮਲ ਰੂਪ ਦੇ ਵਿੱਚ ਜਿਹੜਾ ਹੈ ਉਹ ਤਿਆਰ ਬੈਠਾ, ਕਿਸੇ ਵੀ ਜੰਗ ਤੋਂ ਜਿਹੜਾ ਹੈ ਡਰਨ ਤੋਂ ਗੁਰੇਜ਼ ਹੈ ਸਾਡੇ ਭਾਰਤ ਦੇਸ਼ ਨੂੰ। ਇਹ ਅਲਰਟ ਜਿਹੜਾ ਜਾਰੀ ਕੀਤਾ ਗਿਆ, ਇਸ ਦੀਆਂ ਜਿਹੜੀ ਹਦਾਇਤਾਂ ਨੇ ਉਹ ਵੀ ਤੁਹਾਨੂੰ ਦੱਸ ਦਿੱਤੀਆਂ ਤੇ ਕੱਲ ਦੇ ਦਿਨ ਸ਼੍ਰੀ ਅੰਮ੍ਰਿਤਸਰ ਦੇ ਵਿਖੇ ਪੂਰਾ ਬਲੈਕ ਆਊਟ ਰਹੇਗਾ ਰਾਤ 10 ਵਜੇ ਦੇ ਕਰੀਬ ਤੇ ਇਸ ਹਦਾਇਤਾਂ ਨੂੰ ਜ਼ਰੂਰ ਤੁਸੀਂ ਪਾਲਣਾ ਕਰਦੇ ਹੋਏ ਦਿਖਾਈ ਦਿਓਗੇ। ਕੱਲ ਪੂਰੇ ਪੰਜਾਬ ਦੇ ਵਿੱਚ ਮੌਕ ਡਰਿੱਲ ਹੋਣ ਵਾਲੀ ਹੈ। ਜੇ ਅਸੀਂ ਸ਼ਹਿਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਮੌਕ ਡਰਿੱਲ ਨੂੰ ਲੈ ਕੇ ਜਿਹੜੀਆਂ ਡਾਇਰੈਕਸ਼ਨਸ ਨੇ ਉਹ ਜਾਰੀ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ, ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸੈਣੀ ਵੱਲੋਂ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਤੋਂ ਬਾਅਦ ਇੱਕ ਫੈਸਲਾ ਨਿਕਲ ਕੇ ਸਾਹਮਣੇ ਆਇਆ ਕਿ ਕੱਲ 7 ਤਰੀਕ ਨੂੰ ਯਾਨੀ ਕਿ ਮੌਕ ਡਰਿੱਲ ਹੋਵੇਗੀ, ਜਿਸ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਹੈ ਜਿਹੜਾ ਪੂਰਾ ਬਲੈਕ ਆਊਟ ਹੋਵੇਗਾ। ਤੁਹਾਨੂੰ ਦੱਸ ਦਈਏ ਕਿ 4 ਵਜੇ ਦੇ ਕਰੀਬ ਕੱਲ ਸਾਇਰਨਸ ਵੱਜਣੇ ਸ਼ੁਰੂਆਤ ਹੋ ਜਾਵੇਗੀ, ਜਿਸ ਦੇ ਬਾਅਦ ਕਿ ਸਾਨੂੰ ਜੋ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ ਉਹ ਦੱਸ ਦਿੰਦੇ ਆ ਕਿ ਜੇਕਰ ਅਸੀਂ ਉੱਚੀ ਇਮਾਰਤ ਤੇ ਬੈਠੇ ਹਾਂ ਤਾਂ ਸਾਨੂੰ ਜ਼ਰੂਰ ਕਿਤੇ ਪੇੜ ਦੇ ਲਾਗੇ ਜਾਂ ਖੁੱਲੀ ਮਿੱਟੀ ਵਾਲੀ ਜਗ੍ਹਾ ਤੇ ਆ ਕੇ ਸਾਨੂੰ ਬੈਠ ਜਾਣਾ ਚਾਹੀਦਾ, ਲੇਟ ਜਾਣਾ ਚਾਹੀਦਾ, ਕਿਉਂਕਿ ਇਹ ਜਿਹੜੀ ਜੰਗ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਹੁੰਦੀਆਂ ਨੇ ਉਸ ਨੂੰ ਮੁਕੰਮਲ ਰੂਪ ਦੇ ਵਿੱਚ ਤਿਆਰ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਪਹਿਲਗਾਮ ਦੀ ਘਟਨਾ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇੱਕ ਜੰਗ ਦਾ ਜਿਹੜਾ ਮਾਹੌਲ ਹੈ ਉਹ ਜ਼ਰੂਰ ਬਣਿਆ ਹੋਇਆ ਤੇ ਮਗਰ ਹੁਣ ਪੰਜਾਬ ਦੇ ਵਿੱਚ ਵੀ ਇਸ ਦੀ ਤਿਆਰੀਆਂ ਜਿਹੜੀਆਂ ਉਹ ਮੁਕੰਮਲ ਹੋਣੀਆਂ ਚਾਲੂ ਹੋ ਚੁੱਕੀਆਂ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰ ਰਹੇ ਹਾਂ ਤੇ ਅੰਮ੍ਰਿਤਸਰ ਸ਼ਹਿਰ ਦੇ ਡੀਸੀ ਸਾਕਸ਼ੀ ਸੈਣੀ ਵੱਲੋਂ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਦੇ ਵਿੱਚ ਕਈ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਸਾਨੂੰ ਪਾਲਣਾ ਕਰਨੀ ਪਏਗੀ। ਫਿਲਹਾਲ ਗੱਲ ਕਰੀਏ ਤਾਂ ਕੱਲ 4 ਵਜੇ ਦੇ ਕਰੀਬ ਸਾਇਰਨਸ ਵੱਜਣੇ ਚਾਲੂ ਹੋ ਜਾਣਗੇ ਅਤੇ ਰਾਤ 10 ਵਜੇ ਦੇ ਕਰੀਬ ਜਿਹੜਾ ਹੈ, ਪੂਰਾ ਅੰਮ੍ਰਿਤਸਰ ਜਿਹੜਾ ਹੈ ਉਸ ਨੂੰ ਬਲੈਕ ਆਊਟ ਕੀਤਾ ਜਾਏਗਾ। ਬਲੈਕ ਆਊਟ ਤੋਂ ਭਾਵ ਹੈ ਕਿ ਜੇਕਰ ਸਾਡੇ ਘਰ ਦੀਆਂ ਲਾਈਟਸ ਜਗ ਰਹੀਆਂ ਤਾਂ ਉਸ ਨੂੰ ਬੰਦ ਕੀਤਾ ਜਾਵੇ, ਜੇਕਰ ਮੋਮਬੱਤੀ ਵੀ ਜਗ ਰਹੀ ਹੈ, ਕਿਸੇ ਅੱਗ ਜਲਾਈ ਹੈ, ਉਸ ਨੂੰ ਬੰਦ ਕੀਤਾ ਜਾਵੇ, ਕਿਉਂਕਿ ਪੂਰਾ ਬਲੈਕ ਆਊਟ ਕਰਨ ਦਾ ਜਿਹੜਾ ਆਦੇਸ਼ ਹੈ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸੈਣੀ ਹੁਣਾਂ ਵੱਲੋਂ ਦਿੱਤਾ ਗਿਆ। ਤੇ ਕੱਲ ਹੁਣ ਦੇਖਣਾ ਹੋਵੇਗਾ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ ਜੰਗ ਤੋਂ ਪਹਿਲਾਂ ਜੋ ਮੁਕੰਮਲ ਰੂਪ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉਸ ਦਾ ਅਸਰ ਕਿੰਨਾ ਕੁ ਦਿਖਾਈ ਦਿੰਦਾ, ਕਿਉਂਕਿ ਪੂਰੇ ਇੱਕ ਡਾਇਰੈਕਸ਼ਨ ਦਿੱਤੀਆਂ ਗਈਆਂ ਨੇ। ਜੇਕਰ ਡੀਸੀ ਮੈਮ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਤਰੀਕੇ ਦੀ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਜੰਗ ਦੇ ਜਿਹੜੇ ਆਸਾਰ ਬਣ ਰਹੇ ਨੇ, ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਨੇ ਉਸ ਨੂੰ ਵੇਖਦੇ ਹੋਏ ਜਿਹੜਾ ਕੱਲ ਮੌਕ ਡਰਿਲ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ। ਇੱਕ ਤਰ੍ਹਾਂ ਦਾ ਰਿਆਜ਼ ਹੈ, ਇੱਕ ਤਰ੍ਹਾਂ ਦੀ ਪ੍ਰੈਕਟਿਸ ਹੈ ਕਿ ਜੰਗ ਜੇਕਰ ਲੱਗਦੀ ਹੈ ਤਾਂ ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਨੇ ਉਸ ਨੂੰ ਕਰ ਲਿੱਤਾ ਜਾਵੇ। ਉਸ ਤਹਿਤ ਜਿਹੜੀਆਂ ਹਦਾਇਤਾਂ ਦਿੱਤੀਆਂ ਹੋਈਆਂ, ਉਹਨਾਂ ਹਦਾਇਤਾਂ ਦੇ ਵਿੱਚੋਂ ਕੱਲ 4 ਵਜੇ ਸਾਇਰਨਸ ਵੱਜੇਗਾ ਤੇ ਜਿਸ ਤੋਂ ਬਾਅਦ ਸਾਨੂੰ ਪੂਰਾ ਅਲਰਟ ਮੋਡ ਦੇ ਵਿੱਚ ਰਹਿਣਾ ਪਵੇਗਾ ਤੇ ਉਸ ਤੋਂ ਬਾਅਦ ਰਾਤ 10 ਵਜੇ ਦੇ ਕਰੀਬ ਜਿਹੜੇ ਘਰ ਦੀਆਂ ਜਿਹੜੀਆਂ ਲਾਈਟ ਹੈ, ਜੇਕਰ ਸੀਸੀਟੀਵੀ ਦੀਆਂ ਲਾਈਟ ਜਾਣ ਤੋਂ ਬਾਅਦ ਜਾਂਦੀਆਂ ਨੇ, ਉਹਨਾਂ ਨੂੰ ਵੀ ਬੰਦ ਕੀਤਾ ਜਾਵੇ, ਕਿਉਂਕਿ ਇਹ ਬਲੈਕ ਆਊਟ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਸਾਡਾ ਭਾਰਤ ਦੇਸ਼ ਹੈ ਜਿਹੜਾ ਉਹ ਮੁਕੰਮਲ ਰੂਪ ਦੇ ਵਿੱਚ ਜਿਹੜਾ ਹੈ ਉਹ ਤਿਆਰ ਬੈਠਾ, ਕਿਸੇ ਵੀ ਜੰਗ ਤੋਂ ਜਿਹੜਾ ਹੈ ਡਰਨ ਤੋਂ ਗੁਰੇਜ਼ ਹੈ ਸਾਡੇ ਭਾਰਤ ਦੇਸ਼ ਲਈ। ਇਹ ਅਲਰਟ ਜਿਹੜਾ ਜਾਰੀ ਕੀਤਾ ਗਿਆ, ਇਸ ਦੀਆਂ ਜਿਹੜੀ ਹਦਾਇਤਾਂ ਨੇ ਉਹ ਵੀ ਤੁਹਾਨੂੰ ਦੱਸ ਦਿੱਤੀਆਂ ਤੇ ਕੱਲ ਦੇ ਦਿਨ ਸ਼੍ਰੀ ਅੰਮ੍ਰਿਤਸਰ ਦੇ ਵਿਖੇ ਪੂਰਾ ਬਲੈਕ ਆਊਟ ਰਹੇਗਾ ਰਾਤ 10 ਵਜੇ ਦੇ ਕਰੀਬ ਤੇ ਇਸ ਹਦਾਇਤਾਂ ਨੂੰ ਜ਼ਰੂਰ ਤੁਸੀਂ ਪਾਲਣਾ ਕਰਦੇ ਹੋਏ ਦਿਖਾਈ ਦਿਓਗੇ।